ਆਮ ਤੌਰ ਤੇ ਠੀਕ ਹੀ ਕਿਹਾ ਜਾਂਦਾ ਹੈ ਕਿ ਪਿਆਰ ਅਤੇ ਜਨੂੰਨ ਦਾ ਛੋਟਾ ਜਿਹਾ ਨਿਸ਼ਾਨ ਹੈ ਅਕਸਰ ਕਈ ਵਾਰ ਮੌਤ ਦੇ ਮੂੰਹ ਤੱਕ ਲੈ ਕੇ ਚਲਾ ਜਾਂਦਾ ਹੈ। ਜੇਕਰ ਤੁਸੀਂ ਵੀ ਇਸ ਦੇ ਨਾਲ ਜੁੜੇ ਹੋਏ ਹੋ ਜਾਂ ਕੋਈ ਜੋੜਾ ਪਿਆਰ ਦੇ ਵਿੱਚ ਅਜਿਹਾ ਕਰਦਾ ਹੈ, ਅਜਿਹੀ ਕੋਈ ਹਰਕਤ ਕਰਦਾ ਹੈ, LOVE BITE ਕਰਦੇ ਨੇ, ਤਾਂ ਖਾਸ ਰਿਪੋਰਟ ਤੁਹਾਡੇ ਲਈ ਹੈ। ਦਰਅਸਲ ਇਸ ਖਬਰ ਇੱਕ ਸਰੀਰ ਦੇ ਉੱਪਰ ਸਿਰਫ ਨਿਸ਼ਾਨ ਨਹੀਂ ਹੁੰਦਾ, ਸਗੋਂ ਉਸ ਪਲ ਦੀ ਯਾਦ ਵੀ ਹੈ ਜਦੋਂ ਭਾਵਨਾਵਾਂ ਸ਼ਬਦ ਤੋਂ ਪਰੇ ਹੁੰਦੀਆਂ ਨੇ। ਹਾਲਾਂਕਿ ਪਿਆਰ ਦੇ ਵਿੱਚ ਆਪਣੇ ਸਾਥੀ ਨੂੰ ਕਿਸ ਦੇਣਾ, ਯਾਨੀ ਕਿ LOVE BITE ਦੇਣਾ ਆਮ ਗੱਲ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਇਹ LOVE BITE ਤੁਹਾਡੀ ਸਿਹਤ ਨੂੰ ਵੀ ਕਿੰਨਾ ਪ੍ਰਭਾਵਿਤ ਕਰ ਸਕਦੀ ਹੈ? ਹਾਂ, LOVE BITE ਦੇ ਵਿੱਚ ਖੂਨ ਦਾ ਜੰਮਣਾ, ਚਮੜੀ ਦਾ ਨੀਲਾ ਹੋਣਾ ਅਤੇ ਸੋਜ ਵਰਗੀਆਂ ਸਮੱਸਿਆਵਾਂ ਤੋਂ ਇਲਾਵਾ ਕੁਝ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਹੁਣ ਗੱਲ ਆਉਂਦੀ ਹੈ ਕਿ ਆਖਿਰ ਕੀ ਹੁੰਦੀ ਹੈ LOVE BITE ਅਤੇ ਇਹ ਕਿਵੇਂ ਬਣਦੀ ਹੈ। ਦਰਅਸਲ LOVE BITE ਉਦੋਂ ਬਣਦੀ ਹੈ ਜਦੋਂ ਸਕਿਨ ਨੂੰ ਬਹੁਤ ਤੇਜ਼ੀ ਦੇ ਨਾਲ ਕੱਟਿਆ ਜਾਂਦਾ ਹੈ। ਇਹ ਸਕਿਨ ਦੇ ਹੇਠਾਂ ਛੋਟੀਆਂ ਖੂਨ ਦੀਆਂ ਨਾੜੀਆਂ ਨੂੰ ਤੋੜ ਦਿੰਦਾ ਹੈ ਅਤੇ ਖੂਨ ਖੜ ਜਾਂਦਾ ਹੈ, ਨਿਸ਼ਾਨ ਬਣ ਜਾਂਦਾ ਹੈ, ਜਿਸ ਕਰਕੇ ਕਈ ਮੁਸ਼ਕਲਾਵਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ।